ਮੇਰੇ ਪਿਤਾ ਕੋਲੋਂ ਗਲਤੀ ਹੋ ਗਈ ਕਿ ਉਹਨਾਂ ਨੇ ਦੇਸ਼ ਦੀ ਝੋਲੀ ਗੋਲਡ ਮੈਡਲ ਪਾਇਆ, ਮੇਰੇ ਪਿਤਾ ਨੂੰ ਮਾਫ ਕਰ ਦਿਓ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਗੋਲਡ ਮੈਡਲਿਸਟ ਦਾ ਬੇਟਾ ਡੰਡੌਤ ਲਗਾ ਕੇ ਕਰ ਰਿਹਾ ਹੈ। ਦਰਅਸਲ ਉੱਨੀ ਸੌ ਅਠੱਤਰ ਵਿੱਚ ਇੰਟਰਨੈਸ਼ਨਲ ਲੈਵਲ ਤੇ ਏਸ਼ੀਆ ਗੇਮਜ਼ ਵਿੱਚ ਭਾਰਤ ਨੂੰ ਮੈਡਲ ਦਵਾ ਕੇ ਦੇਣ ਵਾਲੇ ਹਾਕਮ ਸਿੰਘ ਭੱਠਲ ਦਾ ਬੇਟਾ ਅੱਜ ਘਰ ਦੇ ਗੁਜ਼ਾਰੇ ਲਈ ਗੁਹਾਰ ਲਗਾ ਰਿਹਾ ਹੈ, ਪਰ ਕਿਸੇ ਵੀ ਸਰਕਾਰ ਨੇ ਉਸ ਦੀ ਬਾਂਹ ਨਹੀਂ ਫੜੀ।
ਮੇਰੇ ਪਿਤਾ ਸਰਦਾਰ ਹਾਕਮ ਸਿੰਘ ਭੱਠਲ ਨੇ ਦੋ ਵਾਰ ਏਸ਼ੀਅਨ ਗੇਮਾਂ ਦੇ ਵਿੱਚ ਇੰਡੀਆ ਦੇ ਲਈ ਗੋਲਡ ਮੈਡਲ ਜਿੱਤੇ ਹੈਗੇ। ਪਹਿਲਾ ਗੋਲਡ ਉਹਨਾਂ ਨੇ ਉੱਨੀ ਸੌ ਅਠੱਤਰ ਦੇ ਵਿੱਚ, ਜੋ ਕਿ ਥਾਈਲੈਂਡ ਦੇ ਬੈਂਕਾਕ ਦੇ ਵਿੱਚ ਗੇਮਾਂ ਹੋਈਆਂ ਸੀਗੀਆਂ, ਉਹਦੇ ਵਿੱਚ ਉਹਨਾਂ ਨੇ ਗੋਲਡ ਮੈਡਲ ਲੈ ਕੇ ਦਿੱਤਾ ਭਾਰਤ ਨੂੰ। ਤੇ ਦੂਸਰੀ ਵਾਰ ਫੇਰ ਜੀ ਉਹਨਾਂ ਨੇ ਉੱਨੀ ਸੌ ਉਨਾਸੀ ਦੇ ਵਿੱਚ, ਜੋ ਕਿ ਟੋਕੀਓ ਦੇ ਵਿੱਚ Asian championship track and field ਹੋਈ ਸੀ, ਉਸ ਦੇ ਵਿੱਚ ਫੇਰ ਉਹਨਾਂ ਨੇ ਭਾਰਤ ਦੇ ਲਈ ਇੱਕ ਗੋਲਡ ਮੈਡਲ ਜਿੱਤ ਕੇ ਝੋਲੀ ਪਾਇਆ। ਤੇ ਮੈਂ ਦੱਸਣਾ ਚਾਹੂੰਗਾ, ਇਹ ਵੀਹ ਕਿਲੋਮੀਟਰ ਵਾਕ ਦੇ ਵਿੱਚ ਸੀਗਾ। ਤੇ
ਇਹ ਤਾਂ ਤੁਹਾਡੀ ਤੁਹਾਡੇ ਪਿਤਾ ਦੀ ਇੰਨੀ ਵੱਡੀ ਪ੍ਰਾਪਤੀ ਹੈ, ਗੋਲਡ ਮੈਡਲ ਲੈ ਕੇ ਆਏ ਨੇ ਇੰਟਰਨੈਸ਼ਨਲ ਲੈਵਲ ਤੇ, ਫਿਰ ਤੁਸੀਂ ਉਹਨਾਂ ਦੀ ਗੋਲਡ ਮੈਡਲ ਜਿੱਤੇ ਦੀ ਤੁਸੀਂ ਪਛਤਾਪ ਕਿਉਂ ਕਰ ਰਹੇ ਹੋ ਡੰਡੌਤ ਲਗਾ ਕੇ?
ਜੀ। ਜੀ। ਪਸ਼ਚਾਤਾਪ ਤਾਂ ਇਹੀ ਕਰ ਰਹੇ ਆ ਵੀ ਸ਼ਾਇਦ ਉਹਨਾਂ ਤੋਂ ਕੋਈ ਗਲਤੀ ਹੋ ਗਈ ਜੀ, ਵੀ ਕਿਉਂਕਿ ਜੇ ਤਾਂ ਮੰਨ ਲਓ ਉਹਨਾਂ ਨੇ ਵਧੀਆ ਕੰਮ ਕੀਤਾ ਹੁੰਦਾ, ਫਿਰ ਤਾਂ ਬੱਲੇ ਬੱਲੇ ਹੋ ਜਾਣੀ ਸੀ, ਸਾਰਿਆਂ ਨੇ ਬਾਂਹ ਫੜਨੀ ਸੀ ਆ ਕੇ ਉਹਨਾਂ ਦੀ।
ਹੂੰ
ਪਰ ਸਮੇਂ ਦੀਆਂ ਸਰਕਾਰਾਂ ਨੇ ਕਿਸੇ ਨੇ ਉਹਨਾਂ ਦੀ ਬਾਂਹ ਹੀ ਨਹੀਂ ਫੜੀ ਹੈਗੀ। ਉਹ ਤਾਂ ਇੱਕ ਬਦਤਰ ਜ਼ਿੰਦਗੀ ਜਿਉਂ ਕੇ ਗਏ ਨੇਗੇ। ਬੜੇ ਅਫਸੋਸ ਦੀ ਗੱਲ ਹੈ ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈ, ਪਰ ਉਹਨਾਂ ਨੇ ਕੋਈ ਮਤਲਬ ਇਹ ਨਹੀਂ ਕਹਿ ਸਕਦੇ, ਜਿਸ ਹਿਸਾਬ ਦੇ ਉਹ ਖਿਡਾਰੀ ਸੀਗੇ, ਇੰਟਰਨੈਸ਼ਨਲ ਲੈਵਲ ਤੇ ਭਾਰਤ ਦਾ, ਪੰਜਾਬ ਦਾ ਨਾਮ ਉੱਚਾ ਕਰਕੇ ਗਏ ਸੀਗੇ, ਵੀ ਕਿਸੇ ਸਰਕਾਰ ਨੇ ਉਹਨਾਂ ਦਾ ਮੁੱਲ ਨਹੀਂ ਪਾਇਆ ਹੈਗਾ। ਤੇ ਮੈਨੂੰ ਤਾਂ ਬੜਾ ਅਫਸੋਸ ਹੈ ਵੀ ਆਹ ਸਰਟੀਫਿਕੇਟ ਜੋ ਮੈਂ ਹੱਥ ਚੱਕੀ ਫਿਰਦਾ, ਇਹਨਾਂ ਦੀ ਕੀਮਤ ਜ਼ੀਰੋ ਕਰਤੀ ਸਰਕਾਰਾਂ ਨੇ, ਜਦ ਕਿ
ਹੂੰ ਅੱਜ ਅੱਜ ਦੀ ਤੁਹਾਡੀ ਆਰਥਿਕ ਸਥਿਤੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿੱਥੇ ਕਿੱਥੇ ਖੜੀ ਹੈ?
ਆਰਥਿਕ ਸਥਿਤੀ ਦੇਖੋ, ਮੈਂ ਕਹਿੰਦਾ ਵੀ ਬਹੁਤ ਮਾੜੀ ਹੈਗੀ। ਤੇ ਮੈਂ ਵੀ ਪੜ੍ਹ ਲਿਖ ਕੇ, ਜਿੰਨਾ ਕੁ ਫਾਦਰ ਸਾਹਿਬ ਨੇ ਮੈਨੂੰ ਪੜ੍ਹਾਇਆ ਲਿਖਾਇਆ, ਪੋਸਟ ਗ੍ਰੈਜੂਏਸ਼ਨ ਕਰਕੇ ਮੈਂ ਇੱਕ ਛੋਟੀ ਜਿਹੀ ਨੌਕਰੀ ਤੇ ਥੋੜ੍ਹੀ ਤਨਖਾਹ ਤੇ ਆਪਣਾ ਪਰਿਵਾਰ ਪਾਲ ਰਿਹਾ ਗਾ। ਤੁਸੀਂ ਹਾਲਾਤ ਦੇਖੋ ਵੀ ਇੱਕ ਇੰਟਰਨੈਸ਼ਨਲ ਖਿਡਾਰੀ ਦਾ ਪਰਿਵਾਰ ਹੋਵੇ ਤੇ ਉਹ ਕਿਹੋ ਜਿਹੀ ਜ਼ਿੰਦਗੀ ਬਤੀਤ ਕਰ ਰਿਹਾ ਹੈਗਾ।
ਹੂੰ ਪਿਛਲੀਆਂ ਸਰਕਾਰਾਂ ਨੇ ਕੀ ਕੀ ਲਾਰੇ ਲਗਾਏ ਤੁਹਾਨੂੰ?
ਤੇ ਹਾਂਜੀ, ਪਿਛਲੀਆਂ ਸਰਕਾਰਾਂ ਨੇ ਬਾਈ ਜੀ ਬਹੁਤ ਲਾਰੇ ਲਾਏ। ਮਤਲਬ ਜਦੋਂ ਉਹਨਾਂ ਦੀ ਡੈਥ ਹੋਈ ਆ ਫਾਦਰ ਸਾਹਿਬ ਦੀ, ਉਦੋਂ ਵੀ ਸਾਰੇ ਲੀਡਰਾਂ ਨੇ ਇਹੀ ਆ ਕੇ ਕਿਹਾ ਵੀ ਅਸੀਂ ਤੁਹਾਡੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ, ਤੁਹਾਡੀ ਹਰ ਸੰਭਵ ਸਹਾਇਤਾ ਕਰਾਂਗੇ ਤੇ ਨੌਕਰੀ ਦਿਵਾਵਾਂਗੇ। ਪਰ ਬਾਅਦ ਦੇ ਵਿੱਚ ਜੀ ਭੋਗ ਪੈਣ ਤੋਂ ਬਾਅਦ ਸਾਰੇ ਪਤਾ ਨਹੀਂ ਕਿੱਧਰ ਗਾਇਬ ਹੋ ਗਏ, ਮੁੜ ਕੇ ਕਿਸੇ ਨੇ ਹਾਲ ਚਾਲ ਨਹੀਂ ਜਾਣਿਆ ਹੈਗਾ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।